ਹੈ ਨੀ ਉਹਨਾਂ ਦੀ ਵਹੁਟੀ ਵੇਖ ਆਈ ਤੂੰ ਭਲਾ?
ਮੈਂ ਨਹੀਂ ਗਈ ਹੱਲੇ ਉੱਥੇ।
ਉਹ ਤੇਜ਼ ਜੀ ਦੀ ਵਹੁਟੀ ਆਂਦੇ ਬੜੀ ਸੋਹਣੀ ਆਈ ਹੈ। ਮੈਂ ਵੀ ਲੰਘਦੀ ਟੱਪਦੀ ਵੀ ਚੱਲ ਇਹਨੂੰ ਆਉਂਦੀ ਰਹਿੰਦੀ, ਸਾਡਾ ਕੰਮ ਵਾ। ਮੈਂ ਵੇਖੀ ਵਹੁਟੀ ਤੇ ਦੂਰੋਂ ਗੋਰੀ ਚਿੱਟੀ ਆ ਵਹੁਟੀ, ਪਤਲੀ ਜੀ ਲੰਮੀ ਜੀ, ਤੇ ਮੈਂ ਵੇਖੀ ਦੂਰੋਂ ਬੜੀ ਸੋਹਣੀ ਲੱਗਦੀ ਤੇ ਮੇਰਾ ਤਾਂ ਟਾਈਮ ਹੀ ਨਹੀਂ ਲੱਗਾ ਵੇਖਣ ਜਾਣਾ। ਸਗੋਂ ਉਹਨੇ ਆਖਣਾ ਵਾ ਮੈਂ ਤੇ ਉਸੇ ਵੇਲੇ ਹੋਵੇ ਮੇਰੇ ਕੁੜੀ ਹੋਈ ਜਿੱਦਾਂ ਵੀ ਤੇ ਉਸੇ ਵੇਲੇ ਸ਼ਗਨ ਦੇਣ ਭੱਜੀ ਆਉਂਦੀ। ਉਹਨੇ ਲੈ ਮੈਨੂੰ ਵੇਖ ਕੇ ਸੜ ਗਈ, ਸ਼ਗਨ ਵੀ ਨਹੀਂ ਦੇਣ ਆਈ। ਮੈਂ ਤੇ ਲਿਆਂਦੇ ਪੈਸੇ ਇਹਨੂੰ, ਮੈਂ ਕਿਹਾ ਚੱਲ ਨਾਲੇ ਨਾ ਫੜਾ ਆਉਂਗੀ ਜੇ ਇੱਧਰ ਨੂੰ ਟਾਈਮ ਲੱਗਾ ਵੇਖੂੰ, ਜੇ ਸਾਹਮਣੇ ਬੈਠੀਆਂ ਹੋਈਆਂ, ਨਾਲੇ ਤਾਂ ਵਹੁਟੀ ਵੇਖ ਆਊਂ, ਨਾਲੇ ਉਹਨੂੰ ਸ਼ਗਨ ਦੇ ਆਊਂ ਦੋ ਸੌ ਰੁਪਈਆ।
ਹਮ।
ਤੂੰ ਜਾਣਾ ਹੀ ਵੇਖਣ ਤੂੰ ਵੀ?
ਹਾਂ, ਮੈਂ ਵੀ ਜਾਣਾ ਆ।
ਆਹੋ ਵੇਖ ਆਉਂਦੇ ਆਪਾਂ ਵਹੁਟੀ ਤੇ ਆਪਾਂ ਵੇਖੀ ਨਹੀਂ ਉਹਨਾਂ ਦੀ, ਤੇ ਮੈਂ ਤਾਂ ਆਖਿਆ ਤੂੰ ਵੇਖ ਆਈ ਹੋਣੀ ਆ।
ਹਾਂ, ਮੈਂ ਨਹੀਂ ਗਈ ਹੱਲੇ।
ਅੱਛਾ ਨਹੀਂ ਆਪਾਂ ਜਾਣੇ ਫਿਰ ਅੱਜ। ਸਾਗ ਅੱਗੇ ਵੀ ਧਰਿਆ ਜੇ, ਕਿੰਨੀ ਸੁੰਡੀ ਪਈ ਸਾਗ ਨੂੰ ਹਨਾ।
ਆਹੋ। ਬੜੀ
ਬਣੂਗਾ ਚੰਗਾ, ਸਪਰੇਅ ਸਪਰੂ ਨਹੀਂ ਕੀਤੀ ਲੱਗਦੀ। ਵੀ ਸਾਗ ਕਿੱਡਾ ਸੋਹਣਾ ਹੋਇਆ ਈ, ਮੁੱਲ ਵੀ ਲੈਣ ਜਾਈਏ ਤੇ ਗੰਦਾ ਕਿਤੇ ਸਪਰੇਆਂ ਦਾ ਮਾਰਾ ਹੋਏ ਦਿੰਦੇ, ਤੇ ਜੇ ਆਖਦੀ ਸਪਰੇਆਂ ਤੋਂ ਬਿਨਾਂ ਹੁੰਦਾ ਵੀ ਕੱਖ ਵੀ ਨਹੀਂ।
ਹਮ, ਕੀੜੇ ਪਏ ਨੇ।
ਆਹੋ ਸੁੰਡੀਆਂ ਪਈਆਂ ਵਾ ਤੇ ਕੀੜੇ ਕਿੱਥੇ ਤੇਰੇ ਹੁੰਦੀਆਂ ਵਾ, ਸੁੰਡੀਆਂ ਪੈ ਗਈਆਂ, ਸਪਰੇਅ ਨਹੀਂ ਕੀਤੀ।
ਠੀਕ ਹੈ ਨੀ ਭੈਣਾ।
ਕਿੱਦਾਂ ਵਾ ਪਾਲਕ ਵੀ ਹੈਗੀ ਭਲਾ?
ਨਾ, ਉਧਰ ਹੋਣੀ ਪਾਲਕ।
ਹੈਗੀ ਉੱਧਰ। ਚਲੋ ਵੀ ਥੋੜੀ ਬਾਤੀ ਤੋੜ ਲਈਏ ਕਿਤੇ, ਸੁੰਡੀਆਂ ਹੀ ਬਾਹਲੀਆਂ ਪੈ ਗਈਆਂ। ਚੱਲ ਹਾਂ ਪਹਿਲਾਂ ਐਂ ਕਰੀਏ ਉਹਨਾਂ ਦੀ ਆਪਾਂ ਵਹੁਟੀ ਵੇਖ ਕੇ ਆਈਏ ਹੈਂ।
ਹਾਂ।
ਸਾਗ ਤੇ ਥੋੜੇ ਨਾਲ ਠੰਡਾ, ਨਾਲੇ ਬਾਅਦ ਚ ਹੱਥ ਨੂੰ ਵੇਲਾ ਹੋਣਾ ਸ਼ਾਮਾਂ ਦਾ ਰੋਟੀ ਪਾਣੀ ਦਾ, ਤੇ ਅਗਲਿਆਂ ਦੇ ਘਰ ਰੋਟੀ ਪਾਣੀ ਜਾਂਦੇ ਸੋਹਣੀ ਉਦੋਂ ਥੋੜੀ ਲੱਗੀ ਦਾ ਵਾ, ਤੇ ਨਾਲੇ ਵਹੁਟੀ ਚੌਂਕੇ 'ਚ ਵੜ ਜੂ, ਪਰ ਅਜੇ ਨਵੀਂ ਸਵੀਂ ਆ, ਐਡੀ ਤੇਜ਼ ਡਾਇਆ ਤੇ ਨਹੀਂ ਹੋਣਾ ਅਜੇ ਕੰਮ ਨੂੰ।
ਚਲੋ।
ਚੱਲ ਵੇਖ ਉਹਨੇ ਗਾੜੀ ਕੋਈ ਪਤਾ ਨਹੀਂ ਹੈ, ਬਾਅਦ ਸ਼ਾਮਾਂ ਪੈ ਗਈਆਂ, ਸਾਗ ਤੇ ਆ ਕੇ ਟੁੱਟ ਜੂਗਾ, ਨਾਲ ਠੰਡਾ ਹੋ ਜੂ। ਤਾਂ ਕੱਲ ਨੂੰ ਧਰਨਾ ਵਾ, ਜੇ ਟੁੱਟ ਜੂ ਨਾ ਟੁੱਟ ਜੂਗਾ ਤੇ ਛੇਤੀ ਤੋੜ ਕੇ
ਨਹੀਂ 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 ਨਹੀਂ, ਮੇਰਾ ਸਕੂਲ ਦਾ ਟੈਸਟ ਹੈ, ਮੈਂ ਲਰਨ ਕਰਨਾ, ਮੇਰਾ ਕੰਮ ਮਿਲਿਆ ਮੈਡਮ ਤੇ ਕੱਲ- ਅੱਜ ਚਲ ਜਾਓ, ਮੈਂ ਕੱਲ ਚਲ ਜੂੰਗੀ।
ਹਾਂ ਚੱਲ ਤੂੰ ਵੇਖ ਮਰਜੀ, ਮੈਂ ਤੇ ਫਿਰ ਪੈਸੇ ਵੀ ਘਰੋਂ ਲਿਆਂਦਾ, ਮੈਂ ਹੋ ਕੇ ਆਉਣੀ। ਫਿਰ ਅਗਲੀ ਗੁੱਸਾ ਕਰੂ ਮੇਰੇ ਵੱਲ ਤੇ ਉਸੇ ਵੇਲੇ ਪੈਰ ਜੁੱਤੀ ਪਾਉਂਦੀ ਉਸੇ ਵੇਲੇ ਆ ਜਾਂਦੀ।
ਨਹੀਂ, ਮੈਂ ਕੰਮ ਕਰਨਾ।
ਕੋਈ ਵੀ ਵਿਆਹ ਵਿਆਹ ਜਿੱਦਾਂ ਦਾ ਵੀ ਹੋਵੇ ਪ੍ਰੋਗਰਾਮ ਉਸੇ ਵੇਲੇ ਭੱਜੀ ਆਉਂਦੀ। ਅਗਲੀ ਆਖੂਗੀ ਸੜ ਗਈ ਖਰੇ ਵੇਖਣ ਆਈ ਨੂੰ। ਮੈਂ ਤੇ ਜਾਣੀ ਆ।
ਤੁਸੀਂ ਜਾਓ, ਮੈਂ ਕੰਮ ਕਰਨਾ ਸਕੂਲ।
ਚੰਗਾ ਹੁਣ ਮੈਂ ਜਾਂਦੀ ਅੱਛੂ, ਉਹਦਾ ਧਿਆਨ ਰੱਖੀ। ਬੈਠੀਆਂ ਵਾ ਸਾਹਮਣੇ, ਚੱਲ ਹਜੇ ਤੇ ਬੈਠੀਆਂ, ਬਾਅਦ ਚ ਕੰਮੀ ਧੰਦੀ ਬੰਦੇ ਨੂੰ ਲੱਗਣਾ ਹੁੰਦਾ, ਆਖਣਾ ਲੈ ਇਹਦਾ ਹੁਣ ਟਾਈਮ ਲੱਗਾ।
ਮੇਰੀ ਸੁਣ ਗੱਲ, ਆਵੇ ਗਵਾਂਢਣ ਵੇਖਣ ਆਉਂਦੇ ਹੀ ਆ। ਜੇ ਤੂੰ ਬੋਲੀ ਨਾ ਉਹਦੇ ਅੱਗੇ ਤਾਤੇ ਪਾਤੇ ਕੀਤੇ ਤੇ ਆਪਣਾ ਹਿਸਾਬ ਲਾ ਲਈ। ਤੂੰ ਬੋਲਣਾ ਨਹੀਂ, ਜੋ ਮਰਜ਼ੀ ਕਹੀ ਜਾਵੇ ਮੈਂ ਆਪੇ ਜਵਾਬ ਦੇ ਦੂੰਗੀ, ਤੂੰ ਨਹੀਂ ਬੋਲਣਾ, ਠੀਕ ਆ? ਹੁਣ ਤੇ ਬੋਲ ਪਾ।
ਠੀਕ ਹੈ ਮੰਮੀ ਜੀ।
ਅਹ ਬੋਲਣਾ ਨਹੀਂ।
ਠੀਕ ਹੈ ਮੰਮੀ ਜੀ।
ਹਾਂ, ਤੀਤ ਤੀਤ ਨਹੀਂ ਕਰੀ ਉਹਦੇ ਅੱਗੇ ਵੀ ਨਾ ਤੀਤ ਤੀਤ ਕਰੀ ਜੇ, ਜ਼ਬਾਨ ਨੂੰ ਲਗਾਮ ਦੇ ਲਈ ਆਪਣੀ ਨੂੰ।
ਠੀਕ ਹੈ।
ਤੇ ਐ- ਐਡਾ ਘੁੰਡ ਕੌਣ ਕੱਢਦਾ? ਐਡਾ ਘੁੰਡ ਪਿੱਛੇ ਕੱਢਦੇ ਹੁੰਦੇ ਸੀ। ਹੁਣ ਜਿਹੜੀ ਮਾੜਾ ਮੋਟਾ ਬੂਥਾ ਚੱਜਦਾ ਵਾ, ਇਹ ਹੀ ਲੋਕਾਂ ਨੂੰ ਵਿਖਾ ਲਾ, ਆਪੇ ਵੇਖ ਕੇ ਤੇ ਮੁੜ ਜਾਣਗੇ। ਮੂੰਹ ਤਾਂ ਨਾ ਬੋਲਨੀ।
ਠੀਕ ਹੈ ਮੰਮੀ ਜੀ।
ਤੀ ਤਾਂ ਮੰਮੀ ਜੀ, ਤੀ ਤਾਂ ਮੰਮੀ ਜੀ। ਜੇ ਤੂੰ ਉਹਦੇ ਅੱਗੇ ਬੋਲੀ ਨਾ ਤੇ ਆਪਣਾ ਹਿਸਾਬ ਲਾ ਲਈ, ਇੱਥੇ ਵੀਹ ਆਉਣੀਆਂ ਮੇਰੀਆਂ ਸ਼ਰੀਕੜੀਆਂ ਤੈਨੂੰ ਵੇਖਣ। ਤੇ ਜੇ ਐਵੇਂ ਨਾ ਮੇਰੀ ਸਾਰਿਆਂ ਦੇ ਸਾਹਮਣੇ ਡੰਡ ਲਵਾ ਕੇ ਤੇ ਸੁੱਟ ਦਿੰਦੀ ਹੋਣੀ।
ਠੀਕ ਹੈ ਮੰਮੀ ਜੀ।
ਆਹੋ, ਅਗਲੀਆਂ ਸਵਾਲ ਜਵਾਬ ਪੁੱਛਦੀਆਂ ਹੁੰਦੀਆਂ, ਬਥੇਰੇ ਸਵਾਦ ਲੈਂਦੀਆਂ ਹੁੰਦੀਆਂ। ਮੈਂ ਆਪੇ ਜਵਾਬ ਦੇ ਦੂੰਗੀ, ਤੂੰ ਨਹੀਂ ਬੋਲਣਾ।
ਠੀਕ ਹੈ ਮੰਮੀ।
ਤੈਨੂੰ ਮੈਂ ਵਾਰੀ ਵਾਰੀ ਕਹਿਨੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਉੱਠ,
ਸਤਿ ਸ਼੍ਰੀ ਅਕਾਲ ਬੇਬੇ, ਲੈ ਵਧਾਈ ਹੋਵੇ।
ਪੈਰੀ ਹੱਥ ਲਾ। ਤੁਹਾਨੂੰ ਵੀ ਵਧਾਈਆਂ ਕਿ ਵੱਡਿਆਂ ਨੂੰ।
ਹਾਂ ਲੈ
ਪੈਰੀ ਹੱਥ ਲਾ।
ਚਲ ਅੱਜ ਕੱਲ ਉਦਾਂ ਕੌਣ ਲਾਉਂਦਾ ਵਾ। ਸੋਹਣੀ ਨਹੁੰ ਤੇ ਤੇਰੀ ਬੜੀ ਸੋਹਣੀ ਆ।
ਨਹੀਂ ਨਹੀਂ, ਏਦਾਂ ਤਾਂ ਹੋਰ ਏਦਾਂ ਤਾਂ ਮੈਂ ਸਾਰੀਆਂ ਮੇਰੀ ਨੂੰਹ ਨੂੰ ਮੱਤਾਂ ਵਾਂ ਕਿ ਕਿਹਦੇ ਪੈਰੀ ਹੱਥ ਲਾਉਣਾ, ਕਿਹਦੇ ਨਹੀਂ ਲਾਉਣਾ। ਹਾਂ, ਹੋਰ ਤੂੰ ਕੀ ਕਰਦੀ ਆਈ?
ਮੈਂ ਵੀ ਕੁਝ ਨਹੀਂ, ਸਾਗ ਜਿਹਾ ਤੋੜਨ ਦਈ ਹਾਂ।
ਮੈਂ ਅੱਗੇ ਕਹਿੰਦੀ ਸਾਰੀਆਂ ਹੋ ਗਈਆਂ, ਪੰਮੋ ਨਹੀਂ ਆਈਗੀ।
ਆਹ ਮੇਰਾ ਤੈਨੂੰ ਦੱਸਣ ਤੇ ਦਈ, ਮੈਂ ਅੱਗੇ ਆਖਣ ਨੇ ਗੁੱਸਾ ਕਰਨਾ ਵੀ ਆਪ ਤੇ ਮੈਂ ਪਹਿਲੀਆਂ ਚ ਆਉਣੀ ਆ ਤੇ ਆਪ ਆਈ ਨੀ ਗੀ। ਤੇ ਮੈਂ ਤਾਂ ਮੈਂ ਨਾ ਆਉਣ ਡਈ ਹਾਂ ਤੇ ਮੈਂ ਕਿਹਾ ਚੱਲ ਹੋ ਕੇ ਆਉਣੀ ਅੱਜ ਤੇ ਮੈਂ ਜ਼ਰੂਰ ਹੋ ਕੇ ਆਉਣਾ।
ਅੱਛਾ, ਨਹੀਂ ਨਹੀਂ, ਮੈਂ ਵੀ ਉਡੀਕਦੀ। ਮੈਂ ਕਿਹਾ ਸਾ-
ਘਰੋਂ ਤੈਨੂੰ ਪਤਾ ਨਿਆਣੇ ਨਿਕਲੇ ਚ ਟਾਈਮ ਹੀ ਨਹੀਂ ਲੱਗਦਾ, ਨਿਕਲਿਆ ਹੀ ਨਹੀਂ ਜਾਂਦਾ ਘਰ ਦੇ ਕੰਮ।
ਆਹੋ, ਘਰਾਂ 'ਚ ਕਿੱਥੇ ਨਿਕਲਿਆ ਜਾਂਦਾ। ਹਾਂ,
ਹੋਰ ਫਿਰ ਪਤਾ ਕੀ ਕਰਦੀ ਹੁੰਨੀ ਆ? ਕਿੰਨੀਆਂ ਪੜ੍ਹੀਆਂ? ਇਹ ਬਾਰਾਂ।
ਇਹ ਦਸ ਪੜ੍ਹੀ ਆ।
ਅੱਛਾ ਅੱਛਾ, ਬਾਰਾਂ ਪੜ੍ਹੀ ਆ।
ਹਾਂ, ਬਾਰਾਂ ਪੜ੍ਹੀ।
ਵਧੀਆ। ਹੂੰ ਵੀ ਸੋਹਣੀ। ਕਿੰਨੇ ਕਰਾਇਆ ਰਿਸ਼ਤਾ?
ਇਹ ਸਾਡੇ ਮੇਰੀ ਰਿਸ਼ਤੇਦਾਰੀ ਚੋਂ ਹੀ ਆ, ਸਾਡੇ ਅਸੀਂ ਆਪਣੇ ਰਿਸ਼ਤੇਦਾਰੀ ਚੋਂ ਹੀ ਲਿਆਂਦੀ ਹੈ।
ਅੱਛਾ
ਤੈਨੂੰ ਪਤਾ ਵੇਖੀ ਚਾਖੀ ਕੁੜੀ ਹੋਵੇ ਤੇ ਚੱਲ ਹੋ ਜਾਂਦਾ ਵਾ।
ਹਾਂ, ਨਹੀਂ ਆਵੇ ਕਿੱਡੀ ਸੋਹਣੀ ਆ ਵੇ, ਲੈ ਨਕਸ਼ ਬਣਦੀ ਫੱਬਦੀ।
ਹਾਂ
ਹੋਰ ਕੀ ਚਾਹੀਦਾ, ਇਹੀ ਕੁਝ ਹੁੰਦਾ ਵਾ।
ਹਾਂ, ਨਹੀਂ ਦਾ- ਦਾਜ ਦੂਜ ਬਥੇਰਾ ਦਿੱਤਾ, ਜਿੰਨੇ ਜੋਗੇ ਅਗਲੇ ਦੇਣ ਵਾਲੇ ਬਥੇਰਾ ਦਿੱਤਾ। ਚੱਲ ਇਹ ਮੂੰਹ ਮੱਥੇ ਲੱਗਦੀ ਆ ਵੀ ਇੰਨਾ ਹੀ ਬੜਾ ਵਾ।
ਹਾਂ ਆਹੋ ਚੱਲ ਇਹ ਹੈ ਨੀ।
ਹਾਂ,
ਓ ਨੀ ਕੁੜੀ ਐਡੀ ਸੋਹਣੀ ਵਹੁਟੀ ਤੇ ਗਲਾ ਤੂੰ ਸੁੰਨਾ ਹੀ ਰੱਖਿਆ ਈ ਹਜੇ।
ਨਹੀਂ ਉਹ ਨਾ ਹੁਣੇ ਨਹਾ ਕੇ ਆਈ ਆ ਤੇ ਆਂਦੀ ਆ ਵੀ ਮੈਂ ਸੈੱਟ ਆ ਇਹ। ਮੈਨੂੰ ਤੇ ਆਂਦੀ ਸੀ ਪਾਲਾ ਕਿ ਨਾ ਪਾਲਾ। ਮੈਂ ਕਿਹਾ ਚੱਲ ਹੁਣ ਲਾ ਕੇ ਰੱਖ ਦੇ, ਹੁਣ ਕਿੰਨੇ ਸ਼ਾਮੀ ਆਉਣਾ, ਮੈਨੂੰ ਕੀ ਪਤਾ ਸੀ ਤੂੰ ਆ ਜਾਣਾ। ਮੈਂ ਤੇ ਬੜੇ ਸੋਹਣੇ ਕਾਂਟੇ ਕਿਤੇ ਆਵੇ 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 ਨਵੇਂ ਬਣਾਏ ਆ ਘਰ ਪਾਉਣ ਨੂੰ।
ਹਾਂ ਨਹੀਂ ਹਜੇ ਤੇ ਕਿਹੜੇ, ਹਾਂ ਨਹੀਂ
ਮੈਂ ਕਿਹਾ ਹੌਲੀ ਜਿਹੀ ਪਾ ਛੱਡੋ ਕਰੂਗੀ।
ਨਹੀਂ ਹਜੇ ਤੂੰ ਜਿਹੜੇ ਬਣਾਏ ਨੇ ਵਧੀਆ ਮੋਟੇ ਨਹੀਂ ਪਾਏ ਉਹਨਾਂ?
ਮੋਟੇ ਪਾਏ ਆ ਨਾ, ਦੱਸਣ ਤੇ ਦਈ ਆ ਵੀ ਹੁਣ ਮੈਂ ਕਿਹਾ ਸ਼ਾਮਾਂ ਪੈ ਗਈਆਂ, ਚੱਲ ਲਾ ਦੇ, ਭਾਰ ਜਿਹਾ ਨਹੀਂ ਚੁੱਕਿਆ ਜਾਂਦਾਗਾ।
ਅੱਛਾ ਅੱਛਾ, ਨਹੀਂ ਨਹੀਂ ਹਜੇ ਤੇ ਨਵਾਂ ਸਮਾਂ ਕੀ ਦਿਨ ਹੋਏ, ਚਾਰ ਪੰਜ ਤੇ ਦਿਨ ਨਹੀਂ ਹੋਏ ਸਾਰੇ।
ਹਾਂ,
ਕਿਸੇ ਨੇ ਵੇਖਣ ਵਾਲੇ ਆਉਣਾ ਕਿ ਚੱਕਣ ਵਾਲੇ ਆਉਣਾ, ਆਖਣਾ ਲੈ ਸੋਹਣ ਪੁਣਾ ਹੀ ਵੇਖ ਲਿਆ ਕਿਤੇ ਕੋ ਦਿੱਤਾ ਲਿਆ।
ਨਹੀਂ ਨਹੀਂ, ਕੋਈ ਨਹੀਂ, ਸੈੱਟ ਪਾਏ ਆ।
ਕੀ ਪਾ ਉਧਰੋਂ ਕੀ ਪਾਇਆ ਤੇ ਤੂੰ ਕੀ ਪਾਇਆ?
ਉਧਰੋਂ ਵੀ ਇਹਨੂੰ ਸੈੱਟ ਇਹਦੀ ਮਾਂ ਨੇ ਪਾਇਆ, ਚੂੜੀਆਂ ਪਾਈਆਂ, ਸੋਹਣੀ ਬੜੀ ਛਾਪ ਪਾਈ। ਮੈਂ ਵੀ ਇਧਰੋਂ ਇੱਕ ਦੂਜੀ ਕਿ- ਕਿੱਟੀ ਸੈੱਟ ਤੇ ਦੂਜਾ ਸੈੱਟ ਦੋ ਪਾਏ ਆ।
ਅੱਛਾ ਚੱਲ ਸੁੱਖ ਨਾਲ ਤੂੰ ਇੱਕੋ ਹੀ ਵਿਆਹੁਣਾ ਸੀ ਹੈਂ, ਤੇ ਉਹੀ ਨਾ ਵੀ ਫਿਰ ਉਹ ਤੂੰ ਕਿਹੜੇ ਦਾ ਵਿ- ਵਿਆਹੁਣੇ ਸੀ ਵੀ ਤੇਰੇ ਦੋ ਤਿੰਨ ਨੇ।
ਹਾਂ, ਚੂੜੀਆਂ ਪਾਈਆਂ ਚਾਰ। ਹੋਰ ਹੋਰ ਚਾਰ ਹੀ ਜਾਣੇ ਇਹਨਾਂ ਤੇ ਪੂਰੀਆਂ ਕਰਨੀਆਂ, ਮੈਂ ਕਿੱਥੇ ਜਾ ਕੇ ਕਰਨੀਆਂ ਹਨਾ।
ਹਾਂ ਹੈ ਪੁੱਤ।
ਹਾਂ, ਚਲੋ ਰੱਬ ਭੈਣਾ ਸਭ ਤੇ ਇਹ ਦਿਨ ਲਿਆਵੇ।
ਹਾਂ ਕਿੰਨੇ ਭੈਣ ਭਰਾ ਜੇ?
ਇਹ ਦੋ ਭੈਣ ਭਰਾ ਵਾ।
ਹੈ ਪੁੱਤ, ਤੁਸੀਂ ਕਿੰਨੇ ਭੈਣ ਭਰਾ ਜੇ?
ਇਹ ਦੋ ਭੈਣ ਭਰਾ ਵਾ।
ਅੱਛਾ ਲੈ ਪੁੱਤ ਉਹਨੂੰ ਵੀ ਬੋਲ ਲੈਣ ਦੋ। ਹੈ ਪੁੱਤ, ਤੂੰ ਕਿਉਂ ਨੀ ਬੋਲਦੀ?
ਨਹੀਂ, ਉਹ ਸੰਗਦੀ ਆ, ਸੰਗਦੀ। ਉਹ ਅੱਗੇ ਆਂਦੀ ਆਂਦੀ ਮੇਰੇ ਕੋਲ ਨਾ ਇੰਨਾ ਬੋਲਿਆ ਨਹੀਂ ਜਾਣਾ ਤੇ ਤੁਸੀਂ ਮੰਮੀ ਜੀ ਬੋਲਿਓ ਜੋ ਵੀ ਕਹਿਣਾ, ਮੈਨੂੰ ਸੰਗ ਲੱਗਦੀ ਆ।
ਤੇ ਤਾਂ ਕਰਕੇ ਜ਼ਿਆਦਾ ਬੋਲਦੀ ਬਾਲਦੀ ਨੀ। ਘਰੇ ਵੀ ਇਹਨੇ ਐਂ ਚੁੱਪ ਹੀ ਰਹਿਣਾ। ਤੈਨੂੰ ਹਫ਼ਤਾ ਚੱਲਿਆ ਵਿਆਹ ਨੂੰ।
ਅੱਜ ਕੱਲ ਤੇ ਕੁੜੀਆਂ ਸੰਗਦੀਆਂ ਨਹੀਂ ਵੇਖਣ ਵਿਆਹ ਤੇ ਆਪੇ ਹੀ ਨੱਚੀ ਟੱਪੀ ਜਾਂਦੀ ਕਾਲ ਜੋਗਣ ਤੇ ਵੇਖ ਤੂੰ ਕਿਤੇ ਐ ਨਾ ਜੇ ਤੂੰ ਤਾਂ ਕਰਮਾਂ ਵਾਲੀ ਰਹੀ ਜਿਹੜੀ ਇੰਨੀ ਸ਼ਰੀਫ ਭੋਲੀ ਨਾ ਤੈਨੂੰ ਲੱਭ ਗਈ।
ਨੀ ਭੈਣਾ ਚੰਗਾ ਵਾ ਅੱਜ। ਹੋਰ ਭੈਣਾ ਮੈਂ ਤਾਂ ਉਹੀ ਆਣੀ, ਅੱਜ ਕੱਲ੍ਹ ਤੇ ਕੁੜੀਆਂ ਦੀ ਗਿੱਠ ਜ਼ਬਾਨ ਆ। ਮੈਂ ਤਾਂ ਸ਼ੁਕਰ ਕਰਦੀ ਭਲੀ ਮਾਨਸ ਮੈਨੂੰ ਮਿਲ ਗਈ, ਜਿੰਨਾ ਕੁ ਮੈਂ ਬੁਲਾਉਣੀ ਓਨਾ ਕੁ ਮੈਨੂੰ ਜਵਾਬ ਦਿੰਦੀ, ਵਾਫਰ ਨਹੀਂ ਬੋਲਦੀ ਵੀ।
ਹੈ ਭੈਣ, ਫਿਰ ਇਹਦੀ ਜਿਹੜੀ ਦੂਜੀ ਭੈਣ ਆ ਛੋਟੀ ਆ ਕਿ ਵਿਆਹੀ ਆ ਕਿ ਕੁਆਰੀ ਆ?
ਉਹ ਕੁਵਾਰੀ ਹੈ।
ਕੁਆਰੀ ਆ।
ਹਾਂ
ਫਿਰ ਏਦਾਂ ਦੇ ਉਹ ਵੀ ਸ਼ਰੀਫ ਹੀ ਹੋਊਗੀ। ਮੈਂ ਤੇ ਆਪ ਆਪਣੇ ਭਰਾ ਨੂੰ ਰਿਸ਼ਤਾ ਨਾ ਫਿਰ ਮੇਰੇ ਨੂੰ ਕਰਾ ਦੇ, ਤੈਨੂੰ ਪਤਾ ਹੀ ਆ ਪੈਲੀ ਬੰਨਾ ਦਾ।
ਹਾਂ, ਨਹੀਂ ਨਹੀਂ, ਉਹ ਪੜ੍ਹਦੀ ਆ, ਪੜ੍ਹਦੀ ਆ ਹਜੇ ਪੜ੍ਹਦੀ।
ਪੜ੍ਹਦੀ ਆ?
ਹਾਂ।
ਹੈ ਪੁੱਤ ਤੂੰ ਦੱਸ, ਪੜ੍ਹਦੀ ਆ ਕਿ ਕੀ ਕਰਦੀ, ਤੈਨੂੰ ਨਹੀਂ ਪਤਾ?
ਆਏ ਹਾਏ, ਮੈਂ ਜਦੋਂ ਤੈਨੂੰ ਕਹੀ ਜਾਂਦੀ ਵੀ ਪੜ੍ਹਦੀ ਆ, ਮੇਰੀ ਰਿਸ਼ਤੇਦਾਰੀ 'ਚ ਹੋਇਆ ਵਾ, ਹਜੇ ਦਸਵੀਂ ਕਰਨ ਦਈ ਉਹ, ਉਹਨੂੰ ਤੇ ਆਂਦੇ ਕੋਰਸ ਕਰਾਉਣਾ ਵਾ।
ਮੈਂ ਕਹਾਂ ਤੈਨੂੰ ਕੀ ਹੋ ਗਿਆ?
ਨਹੀਂ ਨਹੀਂ, ਉਹਨੂੰ ਤੇ ਆਂਦੇ ਕੋਰਸ ਕਰਾਉਣਾ, ਇਹਨੂੰ ਤੇ ਮੈਂ ਹੀ ਕਾਹਲੀ ਕਰਕੇ ਤੇ ਵਿਆਹ ਲਿਆਈ ਵਿਚਾਰੀ ਨੂੰ, ਵੀ ਮੇਰੇ ਤੋਂ ਰੋਟੀ ਪਾਣੀ ਨਹੀਂ ਹੁੰਦਾ, ਜਿਹੜੀ ਗੱਲ ਹੀ ਹੁਣ। ਹਾਂ, ਹੋਰ।
ਅੱਛਾ, ਜਾਣ ਲੈਂਦੀ ਸਾਰਾ ਕੰਮ ਧੰਦਾ? ਅੱਛਾ, ਗਾਂ ਦਵਾਏਂਗੀ ਪੇਪਰ ਪੂਪਰ ਕੇ ਘਰ ਦਾ ਕੰਮ ਧੰਦਾ ਹੀ ਕਰਵਾਏਂਗੀ?
ਹੂੰ ਨਾ ਨਾ, ਪੇਪਰ ਦਵਾਉਣੇ ਆ, ਘਰ ਸਾਂਭੇ ਇੰਨਾ ਹੀ ਬੜਾ, ਆਪਦਾ ਘਰ ਲੈ ਕੇ ਤੁਰੇ, ਇਹਨਾਂ ਦਾ ਘਰ ਏ ਆਪਣਾ ਸਾਂਭਣ, ਮੈਂ ਤੇ ਰੋਟੀ ਖਾਣੀ।
ਤੇ ਵੀਰ ਵਿਆਹੇ ਪੁੱਤ ਕਿ ਕੁਆਰੇ ਨੇ?
ਨਹੀਂ, ਕੁਵਾਰਾ ਇੱਕ।
ਤੇ ਹੈ ਪੁੱਤ ਦੂਜੇ ਵੀਰ ਵਿਆਹੇ ਆ ਕਿ?
ਵਿਆਹੇ ਆ, ਵਿਆਹੇ ਆ।
ਹਾਏ ਤੂੰ ਪੁੱਤ ਕਿਉਂ ਨੀ ਬੋਲਦੀ? ਕੋਈ ਨੀ,
ਹੈ ਮੈਂ ਦੱਸਣ ਦੇ ਸੰਗਦੀ ਆ, ਵਿਆਹੇ ਆ।
ਮੇਰੀ ਤਾਂ ਤੇਰੀ ਸੱਸ ਦੀ ਤਾਂ ਇੰਨੀ ਬਣਦੀ ਸੀ ਕਿਤੇ ਐ ਕਿਤੇ ਵਾਹ ਨੀ ਲੰਘਦੀ ਵਿੱਚ ਦੀ। ਹੈਂ ਕੋਈ ਨੀ, ਮੈਂ ਤੇ ਆਉਂਦੀ ਜਾਂਦੀ ਰਹਿਣਾ, ਮੇਰੇ ਤੋਂ ਕਾਹਦੀ ਸੰਗ ਆ, ਜਿੱਦਾਂ ਦੀ ਤੇਰੀ ਸੱਸ ਉਦਾਂ ਦੀ ਮੈਂ। ਹੈਂ ਕੋਈ ਨੀ, ਤੂੰ ਬੋਲ, ਤੂੰ ਕਿਉਂ ਨੀ ਗੱਲ ਕਰਨੀ?
ਲੈ ਕੋਈ ਨੀ, ਤੂੰ ਐਵੇਂ ਇੰਨਾ ਜ਼ੋਰ ਇੰਨਾ ਜ਼ੋਰ ਦੇਈ ਜਾਨੀ, ਕੋਈ ਨੀ, ਵਾਧੂ ਇੱਥੇ ਹੀ ਰਹਿਣਾ ਇਹਨੇ, ਵਾਧੂ ਗੱਲਾਂ ਕਰਿਆ ਕਰਨੀਆਂ ਤੇਰੇ ਨਾਲ।
ਇੰਨੀ ਵੀ ਕੁੜੀਆਂ ਸੰਗਦੀਆਂ ਅੱਜ ਕੱਲ।
ਇਹ ਵੀ ਇਹ ਤੇ ਦੋ ਚਾਰ ਦ- ਦਿਨਾਂ ਦਾ ਝਾਕਾ ਜਿਹਾ ਹੀ ਆ।
ਆਹੋ ਇਹ ਤੇ ਹੈਗਾ ਫਿਰ ਹੁੰਦਾ ਹੀ ਆ।
ਹਾਂ
ਚੱਲ ਓਦਾਂ ਮੈਂ ਆਨੀ ਵੀ ਅੱਜ ਦੇ ਵੈਸੇ ਕਲਯੁੱਗ ਚ ਕੋਈ ਸੰਗਦਾ ਨਹੀਂਗਾ, ਪਰ ਇਹ ਪਹਿਲੀ ਆ ਤੇਰੀ ਨੂੰਹ ਮੈਂ ਵੇਖੀ ਹੁਣ ਜਿਹੜੀ।
ਹਾਂ, ਮੈਂ ਨੇ ਬਹਾਨੇ ਪੁੱਛੀ ਜਾਣਾ, ਕਿਸੇ ਬਹਾਨੇ ਇਹਨੂੰ ਠਾਉਣੀ ਆ, ਇਹਨੇ ਤੈਨੂੰ ਬੁਲਾ ਕੇ ਹੀ ਰਹਿਣਾ। ਪ੍ਰੀਤ ਜਾ ਪੁੱਤ, ਆਈ ਆ ਆਂਟੀ, ਚਾਹ ਬਣਾ ਕੇ ਲਿਆ।
ਕੱਲ ਕੋਈ ਨੀ ਗਾ, ਚਾਹ ਤੇ ਤੈਨੂੰ ਪਤਾ ਮੈਂ ਲੱਗ ਹੀ ਆਈ ਆ, ਬਹਿ ਜਾ, ਚਾਰ ਗੱਲਾਂ ਤੇ ਗੱਲ ਹੀ ਨੀ ਕੋਈ ਨੀ ਸੁਣਾਈ।
ਨਹੀਂ ਨਹੀਂ ਨਹੀਂ, ਕੋਈ ਨੀ ਕੋਈ ਨੀ, ਚਾਹ ਬਣਾ ਲਿਆ ਵੇ।
ਮਿੱਟੀ ਇੱਕ ਦਾਤ ਤੇ ਦੋ ਦਾਤ।
ਓ ਹਾਏ ਨੀ ਤੂੰ ਆ ਕੀ ਵੇਖ ਲਿਆ ਨੀ ਤੇਰਾ ਬਹਿ ਜੇ ਬੇੜਾ।
ਆ ਨਹੀਂ ਨਹੀਂ, ਹਾਏ ਹਾਏ, ਤੂੰ ਨੀ ਏਦਾਂ ਸੁੱਖੀ ਸਾਂਦੀ ਕਿਉਂ ਆਨੀ ਆ? ਉਹ ਨਵੀਂ ਸਮੀ ਵਿਚਾਰੀ ਡਰ ਗਈ, ਉਹਦੀ ਜ਼ਬਾਨ ਜੀ ਥਥਕਾ ਗਈ ਆ।
ਅੱਛਾ ਹਾਏ ਨੀ ਮੈਨੂੰ ਤੇ ਲੱਗਾ ਵਾ ਜਿਵੇਂ ਥੱਕੀ ਹੁੰਦੀ ਅੰਤਰੀ ਤੋਤਲੀ
ਹਾਂ, ਉਹ ਜਾ ਨੀ ਭੈਣਾ, ਨੀ ਨਾ ਵਾਗਰੂ ਵਾਗਰੂ ਕਰਨੀ, ਤੂੰ ਕੀ ਦੱਸ ਕਿਹੜੀਆਂ ਗੱਲਾਂ ਦੇ ਮਗਰ ਪੈ ਗਈ ਆ?
ਹੈ ਜਿਹੜਾ ਇੰਨਾ ਬੋਲਦੀ ਨੀ ਆ, ਤੇ ਇਹੀ ਜਿਹਾ ਚੱਕਰ ਹੀ ਲੱਗਦਾ ਈ ਮੈਨੂੰ।
ਹੱਦ ਹੋ ਗਈ ਭੈਣ, ਨਹੀਂ ਕਿਸੇ ਦੇ ਤੂੰ ਧੀ ਪੁੱਤ ਚ ਨੁਕਸ ਬੀਨੀਆਂ ਕੱਢੀ ਦੀਆਂ, ਹੱਦ ਕਰੀ ਜਾਨੀ ਆ ਤੂੰ। ਉਹ ਓਦਾਂ ਹੀ ਕਰਦੀ ਆ।
ਚੱਲ ਹੋ
ਆ ਵੇਖੀ ਇੱਥੇ ਚਾਹ ਲੈ ਕੇ ਆਉਣੀ, ਬੜਾ ਸੋਹਣਾ ਬਹਿਣਾ ਖੁੱਲਾ ਵੇ, ਕਿੱਡਾ ਸੋਹਣਾ ਤੁਰਦੀ ਆ। ਐਨ ਤੁਰ ਤੈਨੂੰ ਵੇਖੂਗੀ।
ਚੱਲ ਹੋ ਗਿਆ ਹੋਊਗਾ, ਚੱਲ ਕਿਸੇ ਵੇਲੇ।
ਆ ਵੇ ਆ ਵੇ ਕਿੱਡਾ ਸੋਹਣਾ ਤੁਰਦੀ, ਕਿੱਡਾ ਟੋਰ ਵੇ
ਹਾਏ ਤੁਰਨ ਨੂੰ ਕੀ ਆ ਨੀ, ਉਹ ਤੇ ਤੈਨੂੰ ਆਨੀ ਮੈਂ ਸੋਹਣੀ ਸੁਨੱਖੀ, ਮੈਂ ਤੇ ਆਪ ਵੇਖ ਕੇ ਤੇ ਐਂ ਡੁੱਲ ਡੁੱਲ ਪੈਣ ਦੀ ਵੀ ਚੱਲ ਦੂਜੀ ਭੈਣ ਉਹਨੂੰ ਕਹੂੰ ਮੇਰੇ ਵੀਰ ਨੂੰ ਰਿਸ਼ਤਾ ਕਰਾ।
ਭੈਣਾ ਸਾਰੇ।
ਆਹਾ ਤੇ ਮੈਨੂੰ ਹੋਰ ਹੀ ਭਰਮ ਪੈ ਗਿਆ।
ਆਏ ਹੈ ਨੀ, ਨਹੀਂ ਭਰਮ ਪੈ ਗਿਆ ਨੀ, ਤੂੰ ਤੇ ਵਹਿਮਣ ਹੀ ਬੜੀ ਭੈਣਾ। ਉਹ ਓਦਾਂ ਹੀ ਵਿਚਾਰੀ ਨਿਆਣੀ ਆ ਨਾ, ਜੇ ਨਿਆਣੀ ਸਿਆਣੀ ਮਾਤ ਵਾ, ਉਹ ਓਦਾਂ ਹੀ ਵਿਚਾਰੀ ਡਰ ਗਈ ਤੇ ਮੂੰਹ ਦੀ ਜ਼ਬਾਨ ਜੀ ਤੇ ਟਕਾ ਗਈ ਆ।
ਹਾਏ ਡਰ ਗਈ ਮੈਂ ਤੇ ਦੱਸ ਵੇਖਣ ਆਈ ਹੈ। ਚੱਲ ਜੇ ਤੇ ਉਦਾਂ ਹੋ ਗਿਆ ਫਿਰ ਤੇ ਕੋਈ ਗੱਲ ਨਹੀਂ, ਨਹੀਂ ਤੇ ਮੈਂ ਨਹੀਂ ਹੱਡਾ ਸੋਹਣਾ ਤੇਰਾ ਮੁੰਡਾ ਤੇ ਆਹ ਤੇ ਕੀ ਲੀਕ ਲਾ ਦੇਣ ਲੱਗੀ ਆ। ਹਾਏ ਨੀ ਆਹ ਕੀ ਫੜੀ ਹੁੰਦੀ ਬਕਸੇ ਜਿਹੜੇ ਤਾਂ ਜਾ।
ਨੀ ਭੈਣਾ, ਟਰੇ ਚ ਲਿਆਉਣੀ ਸੀ ਪ੍ਰੀਤ, ਕੀ ਗੱਲ ਹੋਈ? ਇੰਨੀ ਸਿਆਣੀ ਤੂੰ, ਪੜ੍ਹੀ ਲਿਖੀ, ਟਰੇ ਚ ਲਿਆਉਣੀ ਸੀ।
ਮੰਮੀ ਜੀ, ਤੇਲ ਲੱਭੀ ਨਹੀਂ।
ਨਹੀਂ ਮੈਨੂੰ ਤਾਂ ਲੱਗਦਾ ਵਾ।
ਉਹ ਤੇ ਟਰੇ ਚ ਲਿਆਉਣੀ ਸੀ, ਆਹ ਕਿਤੋਂ ਫੜ ਲਿਆਈ ਆ?
ਮੰਮੀ ਜੀ, ਤੇ ਆ।
ਹੈਂ? ਹਾਏ ਨਹੀਂ ਆ ਤੇ ਫੇਰ ਬੋਲੀ ਪਤਲੀ ਆ ਨੀ ਮੈਂ ਮਾਰ।
ਦੀਦੀ ਤਾ ਤੀ ਲੋ।
ਆ ਹਾਏ
ਚੱਲ ਕੋਈ ਨੀ, ਚੱਲ ਜਾ, ਮੈਂ ਨੀ ਪੀਣੀ ਚਾਹ, ਰੰਗ ਬਥੇਰੇ ਲਾ ਦਿੱਤੇ।
ਹਾਏ ਹਾਏ
ਬੀਬੀ, ਤੂੰ ਤੇ ਤੀ ਲੋ।
ਨਹੀਂ ਪੀਣੀ, ਬੀਬੀ ਨੇ ਵੀ ਗੈਸ ਬਣਦੀ ਆ, ਜਾ ਬਹਿ ਜਾ ਜਾ ਕੇ।
ਨਹੀਂ ਆ ਮੇਰਾ ਤੇ ਆਪ ਨੀ ਚਿੱਤ ਕਰਨ ਡਿਆ, ਲੈ ਜਾ ਚਾਹ।
ਨੀ ਭੈਣਾ, ਪੀ ਲੈ, ਏਡੇ ਚਾਰ ਰੀਝ ਨਾ ਬਣਾ ਕੇ ਲਿਆਈ।
ਹਾਂ
ਮੇਰੀ ਸੁਣ ਗੱਲ ਨੀ, ਤੇਰੇ ਨਾਲ ਮੇਰੀ ਵਾਹ ਬਣਦੀ ਆ, ਭੈਣਾ ਤੇ ਕਿਸੇ ਨੂੰ ਦੱਸੀ ਨਾ।
ਹਾਂ ਦੱਸਣਾ ਤੇ ਮੈਂ ਕੀ ਆ, ਤੂੰ ਆ ਵੇਖ ਤਾਂ ਲੈਂਦੀ, ਇੱਕ ਸੋਹਣ ਪੂਣਾ ਹੀ ਵੇਖ ਲਿਆ ਈ। ਆ ਪਹਿਲਾਂ ਕੀ ਲੈ ਆਂਦਾ ਸੋਹਣੀ ਤੇ ਚੱਲ ਇੰਨੀ ਰੱਜ ਕੇ ਆ।
ਨੀ ਮਰ ਜਾਣਾ, ਮੁੰਡਾ ਆਖਰਾਂ ਦੇ ਤੇ ਨਸ਼ੇ ਕਰਦਾ, ਤੈਨੂੰ ਪਤਾ ਕਿੰਨੇ ਦੇਣੀ ਸੀਗੀ, ਉਹਦਾ ਮਾੜਾ ਚੰਗਾ ਪਰਦੇ ਜੇ ਟੱਕੇ।
ਤੂੰ ਹੀ ਨਾ ਰੰਗ ਰੂਪ ਦੀ ਭਾਵੇਂ ਥੋੜੀ ਸਲੇਰੀ ਲੈ ਆਉਂਦੀ ਤੇ ਬੋਲਦੀ ਤੇ ਚੰਗਾ ਹੁੰਦੀ।
ਨਹੀਂ ਨਹੀਂ ਹੁੰਦਾ ਸੀ ਭੈਣਾ, ਨਹੀਂ ਹੁੰਦਾ ਸੀ। ਬਥੇਰੇ ਪਾਪੜ ਵੇਲੇ ਨੀ, ਬਥੇਰਾ ਕੀਤਾ। ਆਹ ਜਿਹੜੇ ਮੁੰਡੇ ਨੇ ਸ਼ੌਂਕ ਦੀਆਂ ਵੰਗਾਂ ਪਾਈਆਂ, ਨਹੀਂ ਸੀ ਕੋਈ ਕਰਦਾ। ਨਸ਼ੇ ਪੱਤੇ ਪਤਾ ਕਿੰਨੇ ਕਰਦਾ, ਰੋਜ਼ ਤੇ ਬਿਮਾਰੀ, ਕਦੀ ਉੱਥੇ ਡਿੱਗਾ ਹੁੰਦਾ, ਕਦੀ ਉੱਥੇ ਡਿੱਗਾ ਹੁੰਦਾ।
ਹਾਂ ਹਾਏ ਨੀ ਲੀਕਾਂ।
ਮੰਮੀ ਜੀ,
ਦੱਸੀ ਨਾ ਵੇਲਾ, ਤੇਰੇ ਨਾਲ ਤੇ ਮੇਰੇ ਸੌ ਪਰਦੇ ਹੁੰਦੇ ਆ ਹਨਾ, ਦੱਸੀ ਨਾ ਕਿਸੇ ਨੂੰ।
ਚੱਲ ਦੱਸਣਾ ਤੇ ਮੈਂ ਕੀ ਆ, ਇਹੋ ਜਿਹਾ ਤਾਂ ਤੈਨੂੰ ਪਤਾ ਵਾ ਵੀ ਮੈਂ ਕਿਹੜਾ ਦੱਸਣ
ਹਾਂ
ਮੰਮੀ ਜੀ,
ਲੱਗੀ।
ਨਾ
ਮੰਮੀ ਜੀ, ਤੂੰ ਆਇਆ, ਤੂੰ ਆਇਆ।
ਨੀ ਬਹਿ ਜੇ ਬੇੜਾ, ਕਿਹੜਾ ਤੇਰਾ ਫੋਨ ਆਇਆ? ਜਾ ਕੇ ਰਮਾਨ ਨਾਲ ਬਹਿ ਜਾ, ਅੱਗੇ ਬਥੇਰੇ ਰੰਗ ਲਾ ਦਿੱਤੇ ਆ।
ਮੰਮੀ, ਤੂੰ ਹੀ ਦਾ ਬੂ ਆਇਆ, ਤੂੰ ਹੀ ਦਾ।
ਵੇਲਾ ਹਾਏ ਰੱਬਾ। ਜਾ ਚੱਲ ਜਾ, ਮੇਰੇ ਕੋਲ ਐਵੇਂ ਜੁੱਤੀਆਂ ਨਾ ਖਾ ਲੈਂਦੀ ਹੋਵੇਂ ਕਿਤੇ ਵਾਧੂ ਦੀਆਂ।
ਥੋੜੀ ਵੀ ਨੀ ਗੀ ਤੋਤਲੀ, ਥੋੜੀ ਵੀ ਨੀ ਗੀ, ਹੱਦੋਂ ਹੀ ਪਰੇ ਆ, ਇੱਕ ਅੱਧੀ ਗੱਲ ਵੀ ਨੀ।
ਕੋਈ ਗ- ਭੈਣਾ ਸ਼ਰਮ ਦੀ ਮਾਰੀ ਗੱਲ ਸਾਫ਼ ਕਰਦੀ।
ਨਹੀਂ ਕਰ।
ਮੈਂ ਤੈਨੂੰ ਕੀ ਦੱਸਾਂ, ਮੈਂ ਤੇ ਬੜੇ ਮ- ਮੁੰਡਾ ਨਾ ਨਸ਼ੇ ਕਰਦਾ ਹੁੰਦਾ ਤੇ ਨਾ ਮੈਂ ਇਹੋ ਜਿਹੀ ਵਿਆਹ ਕੇ ਲਿਆਉਂਦੀ। ਮੈਂ ਤੇ ਮਾੜਾ ਚੰਗਾ ਘਰ ਬਣਾਇਆ ਹੀ ਇਹਦਾ ਤੇ ਸਹੀ ਪਿੱਛੇ।
ਮਾੜਾ ਚੰਗਾ ਤੇ ਤੂੰ ਬਣਾ ਲਿਆ ਇਹਨੂੰ ਤੇ ਤੂੰ ਲੈ ਆਈ, ਤੇ ਜਿਹੜੇ ਗਾਂਹ ਜੰਮਣੇ ਕੀ ਜੀ ਇਹਦੇ ਤੇ ਚਲੇ ਗਏ ਤੇ ਫਿਰ ਕੀ ਕਰੇਂਗੀ, ਫਿਰ ਕਿੱਥੇ ਲਕੋਵੇਂਗੀ?
ਤੇ ਕੀ ਪਤਾ ਕਿਤਾ ਮੁੰਡੇ ਤੇ ਚਲੇ ਜਾਣ, ਨਾ ਚੱਜ ਦਾ ਹੀ ਬੋਲਣ ਡੈ ਪੈਣਾ, ਨਾ ਇਹਦੇ ਤੇ ਜਾਣ। ਕੀ ਕਰਾਂ, ਮਰਦੀ ਨੇ ਅੱਕ ਚੱਬਿਆ ਹੀ।
ਰੰਗ ਰੂਪ ਦੀ ਤੇ ਭਾਵੇਂ ਨਾ ਸੋਹਣੀ ਹੁੰਦੀ ਤੇ ਪਰ ਰੰਗ ਦੀ ਤਾਂ ਹੋਵੇ ਜ਼ਬਾਨ ਤੇ।
ਮੰਮੀ ਜੀ, ਤੂੰ ਤਾਂ ਤਾਤ, ਤੂੰ ਤਾਂ ਤਾਤ।
ਲੈ ਝੂਠਾ ਗਲਾਸ ਕਿਤੇ ਲੱਭ ਜੂਗਾ ਦੂਜਾ ਗਲਾਸ, ਐਵੇਂ ਘੇਰੇ ਘੇਰੇ ਚੱਕਰ ਨਾ ਖਾਈ ਜਾ, ਜਾ ਕੇ ਤੇ ਸਬਜ਼ੀ ਪਾਣੀ ਧਰ।
ਮੰਮੀ, ਤੰਦ ਨਾ, ਤੰਦ ਨਾ।
ਲੈ ਮਾਂਜਣਾ ਆਂਦੀ।
ਹਾਏ
ਤੂੰ ਤਾਂ ਤਾਤ ਤਿੱਤੇ।
ਜਾ ਮਗਰੋਂ ਲੈ ਜਾ ਘਰ ਜਾ ਕੇ, ਹਵੇਲੀ ਕੰਮ ਕਰਾਉਣ ਲਿਆਈ, ਹਵੇਲੀ ਵੀ ਕੱਖ ਨਹੀਂ ਕੀਤਾ।
ਹਾਏ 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 ਨੀ ਮੈਂ ਨਾਲੇ ਨਾਲ ਬੰਨ ਕੇ ਲੈ ਚੱਲੀ।
ਲੈ
ਹਾਏ ਨੀ ਤੇ ਮੈਨੂੰ ਨਾਲ ਦੀ ਨਾਲ ਸੁਧਾਰ ਵੀ ਲੱਗਣ ਡਈ ਆ।
ਚੱਲ ਚੱਲ ਉੱਧਰ ਜਾ ਕੇ ਘਰੇ ਕੰਮ ਕਰ, ਸਬਜ਼ੀ ਪਾਣੀ ਬਣਾ, ਚੱਲ।
ਨੀ ਕੀ ਇਹੀ ਰੀਝਾਂ ਚਾਵਾਂ ਹੁੰਦੀਆਂ ਨਵਾਂ ਨਾ ਦੋ ਦਿਨ ਹੈ ਆ ਤੇ ਤੂੰ ਮਾਤੀ ਮਾਰ ਲਈ।
ਭੈਣਾ ਗਰੀਬ ਘਰ ਦੀ ਮਿਲਦੀ ਸੀ, ਅ- ਅੱਤ ਗਰੀਬ ਘਰ ਦੀ ਕੁੜੀ ਵੇਖਣ ਗਏ ਤੇ ਭੈਣਾ ਉਹ ਅੱਖਾਂ ਤੋਂ ਅੰਨੀ।
ਹਾਏ ਮੈਂ
ਤੇ ਮੈਂ ਕਿਹਾ ਮੈਂ ਇਹਨੂੰ ਅੰਨੇ ਡੋਲੇ ਨੂੰ ਕਿੱਥੇ ਲਈ ਫਿਰੂੰਗੀ?
ਉਹ ਅੰਨਾ ਵੀ ਉਹ ਕੋਈ ਨਾ ਕੀ
ਪਰ ਆਂਦੇ ਆ ਆ ਲੋਕੀ ਆਂਦੇ ਆ ਵੀ ਰੋਟੀ ਥੋੜੀ ਖਾ ਲੂ ਸਾਡੀ ਧੀ, ਪਰ ਮੁੰਡਾ ਨਾ ਨਸ਼ਾ ਪੱਤਾ ਕਰਦਾ ਹੋਵੇ। ਵੇਖ ਭੈਣ, ਨਸ਼ੇ ਪੱਤੇ ਵਾਲੇ ਨਾਲ ਜ਼ਿੰਦਗੀ ਕੱਟਣੀ ਬੜੀ ਔਖੀ ਆ। ਆ ਤੇ ਉਹਨਾਂ ਇਹ ਨਹੀਂ ਤਾਂ ਨਹੀਂ ਸੀ ਕਿਤੇ ਹੁੰਦਾ, ਉਹਨਾਂ ਵਿਚਾਰਿਆਂ ਨੇ ਫਿਰ ਮੇਰਾ ਮੁੰਡਾ ਵੇਖ ਕੇ ਤੇ ਕਰਤਾ ਵਾ।
ਹੁਣ ਆ ਕੀ ਆ ਅੰਤਰੀ ਸੁੱਖੀ ਤੇ ਸਮਝ ਨਹੀਂ ਲੱਗਦੀ ਮੈਨੂੰ, ਤੇ ਨਾਲ ਦੀ ਨਾਲ ਸਦੌਰ ਵੀ ਲੱਗਦੀ ਓ। ਕੀ ਆ ਹੁਣ ਕਿੱਥੇ ਕਿੱਥੇ ਪਰਦੇ ਪਾਣੀ।
ਇੱਧਰ ਲੈ
ਮੈਂ ਬਚ ਗਈ।
ਤੋਰੀ ਵੀ
ਮੈਂ ਆਨੀ ਹਾਂ ਐਡੀ ਸੋਹਣੀ ਵੇ, ਕਿੱਡੀ ਫੱਬਦੀ ਰੱਬ ਦੀ, ਕਿਤੇ ਫੁੱਟ ਫੁੱਟ ਪੈਂਦੀ ਜੇ ਕਿਤੇ ਆਹ ਨੁਕਸ ਨਾ ਹੁੰਦਾ।
ਉਹ ਤਾਂ ਭੈਣੇ ਤੂੰ ਆਪਣੇ ਮਨ 'ਚ ਮੇਰੇ ਤੇ ਹੱਸਦੀ ਹੋਵੇਂਗੀ ਵੀ ਕਿਹੋ ਜਿਹਾ ਪੁੱਤ ਵੀ ਨਾਲ ਵਿਆਹ ਲਈ ਆ।
ਨਹੀਂ ਆਉਂਦੀ, ਮੈਂ ਕਹਿੰਦੀ ਇਹਦੇ ਨਾਲ ਤਾਂ ਤੂੰ ਛੜਾ ਰਹਿਣ ਦਿੰਦੀ।
ਨਹੀਂ
ਇੱਕ ਨੁਕਸ ਹੋਵੇ ਤੇ ਨਾਲ ਦੀ ਨਾਲ ਕਿੰਨੇ ਨੁਕਸ ਨੇ।
ਨਹੀਂ ਨਹੀਂ ਛੜਾ ਵੀ ਕਿੱਥੇ ਮੇਰੇ ਕੋਲ ਜਰਿਆ ਜਾਂਦਾ ਭੈਣ, ਤੈਨੂੰ ਪਤਾ ਛੜਾ ਵੀ ਕਿੱਥੇ ਜਰਿਆ ਜਾਂਦਾ ਘਰ ਬਾਹਰ ਵਾਲਾ।
ਮਰ ਜੇ ਇਹੋ ਜਿਹਾ ਸਾਰਾ ਗਾਂ ਵਗ ਧਰਿਆ ਤੇ ਕਿੱਥੇ ਖੜੇਗੀ? ਇਹਨੂੰ ਤਾਂ ਤੂੰ ਲੈ ਆਂਦਾ, ਉਹਨਾਂ ਨੂੰ ਕੌਣ ਖੜੂਗਾ?
ਆਹੋ ਇਹ ਤੇ ਗੱਲ ਹੈਗੀ ਆ।
ਤੂੰ ਹੁਣ ਦੀ ਸੋਚ ਸੋਚੀ, ਲੰਮੀ ਸੋਚ ਸੋਚ ਕੇ ਵੇਖ ਤੇ ਚੱਲ ਹੁਣ ਤੂੰ ਐ ਕਰੇਂਗੀ, ਮੇਰੇ ਘਰੇ ਰਾਤ ਨੂੰ ਲੈ ਕੇ ਆਵੀਂ, ਠੀਕ ਆ? ਮੈਂ ਤੈਨੂੰ ਦੱਸੂਗੀ ਇੱਕ ਗੁਰਦੁਆਰਾ ਵਾ, ਤੈਨੂੰ ਸਾਰਾ ਐਡਰੈਸ ਐ ਲਿਖ ਕੇ, ਨਹੀਂ ਤੇ ਨਾ ਹੋਸ਼ ਨਾ ਮੈਂ ਹੀ ਤੇਰੇ ਨਾਲ ਚੱਲ ਚੱਲੂ। ਮੈਂ ਕੀ ਕਰਨਾ ਘਰੇ?
ਉਥੋਂ ਠੀਕ ਹੋ ਜਾਂਦੇ ਆ?
ਉੱਥੇ ਇਸ਼ਨਾਨ ਕਰਾਈਏ, ਪੰਜ ਵਾਰ ਆਂਦੇ ਇਸ਼ਨਾਨ ਕਰਾਈਏ, ਉਦਾਂ ਸਹੀ ਤੇ ਗਾੜੀ ਤੇਰੀ ਕਿਸਮਤ ਠੀਕ ਤੇ ਉਦਾਂ ਬੜੇ ਹੁੰਦੇ ਨੇ, ਨੇਚਾ ਨਾ ਜਾਣਾ ਪੈਂਦਾ ਈ।
ਨਾ ਆ ਵੇਲਾ ਆ ਬਾਲਟਾ ਇੱਥੇ ਰੱਖ ਗਈ ਤੇ ਹੁਣ ਆਪ ਘਰ ਚਲ ਗਈ। ਚਲਾ ਘਰ ਚੱਲ ਗਈ, ਮੈਂ ਵੀ ਟਾਈਮ ਬੜਾ ਹੋਇਆ ਈ।
ਆਹੋ, ਤੇ ਤੂੰ ਨਾ ਲੈ ਕੇ ਆਵੀਂ ਚੰਗਾ ਮੇਰੇ ਕੋਲ ਰਾਤ ਨੂੰ। ਨਹੀਂ ਲੈ ਕੇ ਆਵੀਂ ਚੰਗਾ ਰਾਤ ਨੂੰ।
ਨਹੀਂ ਰਾਤ ਨੂੰ ਕਿਉਂ, ਦਿਨੇ ਲੈ ਕੇ ਆਉਂਗੀ।
ਨਹੀਂ ਹੈਗੀ ਕਿਤੇ ਅੰਤਰੀ ਹੀ ਤੂੰ ਨਾ ਬੋਲੂ ਰਾਹ ਗਲੀ, ਜੇ ਕਿਸੇ ਨੇ ਬੁਲਾ ਲਿਆ ਉਹ ਵੱਖਰੀ ਗੱਲ, ਤੇ ਕਰਦੀ ਕੀ ਫਿਰਦੀ ਹੈ? ਮੇਰੇ ਸਵੇਰੇ ਆਵੇਂਗੀ ਤੇ ਕੋਈ ਵੇਖੂਗਾ ਤਾਂ ਨਾ।
ਆਹੋ ਤੇ ਮੇਰੀ ਭੈਣ ਤੂੰ ਤੇ ਨਹੀਂ ਨਾ ਦੱਸਦੀ, ਤੇਰੇ ਨੂੰ ਪੱਕੀ ਉਹ ਨਾ ਦੱਸੀ।
ਮੈਂ ਨਹੀਂ ਦੱਸਦੀ, ਪਰ ਅਸੀਂ ਨਾ ਬੂਹਾ ਮਾਰ ਕੇ ਰੱਖਿਆ ਕਰ ਨਾ ਕਦੇ ਟੱਪਦੇ ਅਗਲਿਆਂ ਦੇ ਆਖਣਾ ਸੀ ਨਹੁੰ ਵੇਖਣ ਚੱਲੇ ਆ। ਹੈਂ?
ਚੱਲ ਮੈਂ ਵੇਖਾਂ ਕੀ ਕਰਨ ਡਈ ਆ। ਹੈਂ
ਆਹੋ, ਤੂੰ ਰਾਤ ਨੂੰ ਆਵੀਂ, ਤੈਨੂੰ ਮੈਂ ਸਾਰੀ ਦੱਸ ਦੱਸੂਗੀ। ਉੱਥੇ ਇਸ਼ਨਾਨ ਕਰਾਈਏ ਨਾ ਤੇ ਠੀਕ ਹੋ ਜਾਂਦੀਆਂ ਨੇ।
ਚੰਗਾ ਫਿਰ ਮੇਰੇ ਨਾਲ ਹੀ ਚਲੇ ਚੱਲੀ ਉਹ ਵੀ, ਆਪਾਂ ਕਿਤੇ ਤੜਕੇ ਮੂੰਹ ਨੇਰੇ ਨਿਕਲਾਂਗੇ ਜਿਹੜੇ ਨੂੰ ਸਗਾਤ ਨੂੰ ਕੋਈ ਵੇਖੇ ਨਾ।
ਆ ਚੱਲ ਇੱਕ ਵਾਰ ਤੇ, ਆਹੋ ਇੱਕ ਵਾਰ ਤੇ ਤੇਰੇ ਨਾਲ ਮੈਂ ਚੱਲ ਜੂੰਗੀ। ਮੈਂ ਤੇ ਆਪ ਭੈਣਾ ਸਾਗ ਤੋੜਨਾ ਸੀ ਆ ਤੇ ਵੇਖ ਕੇ ਮੇਰਾ ਤੇ ਇਹ ਬੀਪੀ ਲੋ ਹੋ ਗਿਆ, ਹੁਣ ਤੇ ਮੇਰਾ ਕੱਖ ਨੀ ਜੀ ਕਰਦਾ। ਤੂੰ ਆ ਕੀ ਲੈ ਆਈ?
ਬਥੇਰੇ ਪਰਦੇ ਢੱਕਣ ਨੂੰ ਭੈਣ ਮੈਂ ਫਿਰਦੀ ਆ,
ਆਪ ਤੂੰ ਐਡੀ ਤੇਜ਼ ਚਲਾ ਕੇ ਤੇ ਮੁੰਡਾ ਵਿਆਹੁਣ ਲੱਗੀ, ਕਿੱਥੇ ਡੁੱਬ ਗਈ ਤੂੰ?
ਨਾਲੇ ਮੈਂ ਤੇ ਬਥੇਰੇ ਪਰਦੇ ਢੱਕਣ, ਪਰ ਤੈਨੂੰ ਪਤਾ ਸਿਆਣਿਆਂ ਦੇ ਕਿੱਥੇ ਪਰਦੇ ਢੱਕੇ ਜਾਂਦੇ, ਇੱਕ ਨਾ ਇੱਕ ਦਿਨ ਤੇ ਜ਼ਾਹਰ ਹੋ ਹੀ ਜਾਂਦੇ। ਇਹਨੇ ਕੰਜਰੀ ਨੇ ਮੇਰੇ ਜ਼ਾਹਰ ਕਰਾਤੇ ਆ।
ਉਹ ਤੇ ਇੱਕ ਨਾ ਇੱਕ ਦਿਨ ਛੱਡ ਦੂਗਾ, ਤੇ ਆਹ ਤਾਂ ਸਾਰੀ ਉਮਰ ਦਾ ਤੂੰ ਕਲੰਕ ਲਾ ਲਿਆ, ਇਹ ਕਿਤੇ ਛੁੱਟਣਾ ਵਾ?
ਹਾਂ ਮੈਂ ਸਾਰੀ ਉਮਰ ਕਿਤੇ ਇਹਨਾਂ ਨਾਲ ਬੱਝੀ ਰਹਿਣਾ ਵਾ।
ਹੈਂ? ਤੇ ਤੂੰ ਐਵੇਂ ਜਾਣ ਕੇ ਇਹਦੇ ਨਾਲ ਤੇ ਨਾ ਵਿਆਹੁੰਦੀ ਚਾਰ ਸਾਲ ਲਿਫਾਫੇ ਵਿੱਚ
ਓਦਾਂ ਮੈਂ ਕਿੱਦਾਂ ਘਰ ਤੋਰੂੰਗੀ, ਮੈਨੂੰ ਸਮਝ ਨਹੀਂ ਆਉਂਦੀ ਵੀ ਅਕਲ ਤੈਨੂੰ ਮਾਸਾ ਨਹੀਂ, ਕਿੱਦਾਂ ਲੈ ਕੇ ਘਰ ਗਾਂਹ ਤੋਰੂਗੀ।
ਇੱਕ ਤੋਤਲੀ ਹੁੰਦੀ ਆ ਸਚਾਈ ਵੀ ਨੀ ਭੋਰਾ ਵੀ ਅਤ ਕੀ ਕਰੀ ਜਾਂਦੇ, ਰੰਗ ਚ ਲਾਈ ਜਾਂਦੇ ਅਤਵਾਨੀ ਰੰਗ ਪੈਣਾ ਲਾਈ ਜਾਂਦੀ, ਕੀ ਕਰਨ।
ਹੁਣ ਮੇਰੀ ਬਣਾ ਸਹੀ ਕਿਤੇ ਸਗਾਤ।
ਆਏ ਹਾਏ ਨੀ, ਆਹ ਕੀ ਕਰਨ ਦਈ ਐ? ਮੈਂ ਤੈਨੂੰ ਸਬਜ਼ੀ ਧਰਨ ਨੂੰ ਕਿਹਾ ਵਾ।
ਮੰਮੀ ਜੀ, ਤਾਤ ਲੈ ਤੇ ਉਹਨਾਂ ਦਾ।
ਤੇ ਸਿਰ 'ਚ ਮਾਰ ਲਾ ਸਾਗ। ਸਾਰੀ ਬੇਇੱਜ਼ਤੀ ਕਰਾ ਕੇ ਮੇਰੀ ਰੱਖ ਦਿੱਤੀ, ਕਿਤੇ ਸ਼ਰੀਕੇ 'ਚ ਮੇਰੀ ਨੱਕ ਵਢਾ ਦਿੱਤੀ ਆ। ਸਗਾਤੇ ਕਿਹਾ ਵੀ ਸੀ ਤੈਨੂੰ ਨਾ ਬੋਲਣੀ। ਚ- ਚੱਲ ਜਾ ਇੱਥੋਂ ਜਾ ਕੇ ਤੇ ਜਾ ਅੱਗ ਲਾ ਸਾਗ ਨੂੰ, ਲੈ ਜੂਗੀ ਆਪੇ ਸਾਗ। ਅਗਲੇ ਛੱਤੀ ਛੱਤੀ ਗੱਲਾਂ ਕਰਨਗੇ ਲੋਕਾਂ ਦੇ ਘਰ ਜਾ ਜਾ ਕੇ। ਆ ਤੇਰੀ ਜ਼ਬਾਨ ਜਿਹੜੀ ਗਿੱਠ ਤੇਰੀ ਰਹਿੰਦੀ ਨੀ ਕਿ ਬੋਲੇ ਬਿਨਾ। ਬਕਵਾਸ ਕਰਦੀ ਤੂੰ ਤਾਂ। ਮੇਰੀ ਵੀ ਕਿਤੇ ਏਡੀ ਚੌਧਰ ਆ, ਭਾਵੇਂ ਮੈਂ ਮੇਰੇ ਕੋ ਹੈਗਾ ਹਿਸਾਬ ਦਾ ਹੀ ਆ, ਬਥੇਰੀ ਲੋਕੀ ਮੇਰੀ ਇੱਜ਼ਤ ਕਰਦੇ, ਤੂੰ ਤਾਂ ਮੇਰੀ ਲਾਹ ਡੰਡ ਦਿੱਤੀ ਆ। ਜਾ ਕੇ ਤੇ ਸਬਜ਼ੀ ਬਣਾ ਲਾ, ਤੈਨੂੰ ਮੈਂ ਦੱਸਾਂ, ਬਣਾਉਣੀ ਆਉਂਦੀ ਕਿ ਉਹ ਵੀ ਤਾਂ ਤਾਂ ਹੀ ਕਰੀ ਜਾਣਾ ਵਾ?
ਤੀ ਦੋ ਨਾ ਮੰਮੀ ਜੀ, ਤੀ ਦੋ ਨਾ।
ਨੀ ਕੁਛ ਵੀ ਬਣਾ ਲਾ ਭੈਣਾ, ਕੁਛ ਵੀ ਦਾਲ ਦੂਲ ਧਰ ਲਾ।
ਤੀ ਤਾਂ ਮੰਮੀ ਜੀ।
ਜਾਂ ਮਗਰੋਂ ਲੈ ਕਿਤੇ ਮੰਮੀ ਜੀ ਮੰਮੀ ਜੀ ਕਰੀ ਜਾਂਦੀ ਰਹਿੰਦੀ। ਲੈ ਇਹਨੂੰ ਵਿਆਹ ਲਾ, ਇਹਦੇ ਖਣੋ ਕੀ ਥੋੜਿਆ ਹੀ ਵੇ ਰੱਬਾ। ਉਹ ਸੱਚੀਆਂ ਹੀ ਕਹਿ ਗਈ ਇੰਨੀ, ਮੇਰੇ ਤੇ ਗੱਲਾਂ ਦਿਲ ਤੇ ਲੱਗੀਆਂ। ਮੈਂ ਕੀ ਇਹਨਾਂ ਦੇ ਇਹਦੇ ਤੇ ਘਰ ਲੈ ਕੇ ਵੀ ਤੁਰ ਸਕਦੀ ਜੀ? ਅੰਤਰੇ ਅੰਨੇ ਬੋਲੇ ਗਾਂ ਇਹਨੇ ਇਦਾਂ ਦੇ ਜੰਮ ਦਿੱਤੇ ਤੇ ਕਿੱਥੇ ਲੈ ਕੇ ਤੁਰੀ ਫਿਰੂੰਗੀ ਇਹਨੂੰ? ਸਗਾਤ ਨੂੰ ਤਾਂ ਮੈਂ ਲੈ ਆਈ ਤੇ ਉਹਨਾਂ ਨੂੰ ਕੌਣ ਲੈ ਕੇ ਜਾਊਗਾ? ਏਦਾਂ ਦੇ ਨਾ ਜੰਮ ਧਰੀਆਂ ਆਪਣੇ ਜੋ ਕੇ ਗੰਦੇ ਜਿਹੇ ਪ- ਪਿੱਲੇ ਜੇ ਤੁੱਤ ਤੁੱਤ ਕਰਦੇ ਫਿਰਨਗੇ। ਹੱਦ ਹੋਈ।